ਉਹ ਹੈਗਾ, ਉਸੇ ਨੰਬਰ ਤੇ ਪਾ ਦਾਂਗੇ।
ਆ ਕਰੋ ਜੀ, ਬਣਾ ਲਓ ਸਾਹਿਬ ਜੀ। ਹਾਂ, ਇਹ ਤਾਂ ਬੰਦ ਕਰੋ ਇਹ।
ਕਿੱਥੇ ਹੈ?
ਦੂਜੀ ਆ। ਆਹ ਦੇਖੋ, ਅੱਗੇ ਨੰਬਰ ਨਾ ਪਿੱਛੇ ਨੰਬਰ, ਬਣਾ ਇਹਦੀ ਮੂਵੀ। ਹਾਂ ਜੀ, ਦੱਸੋ ਤੁਸੀਂ ਕਿਉਂ ਜਿਹੜਾ ਬਾਈਕ ਦੇ ਉੱਪਰ ਬਿਨਾਂ ਨੰਬਰ ਤੋਂ ਕਿਉਂ ਘੁੰਮ ਰਹੇ ਹੋ? ਕਿਹੜੀ ਦੁਕਾਨ ਹੈ ਤੁਹਾਡੀ?
ਚੀਫ ਸਾਹਿਬ, ਇੱਧਰ ਉਹਨੂੰ ਬੁਲਾ ਯਾਰ।
ਹਾਂ ਬਈ।
ਇੱਧਰਲੇ ਪਾਸੇ ਆ, ਇੱਧਰ, ਇੱਧਰ ਆ।
ਇੱਧਰ ਆ ਗਿਆ ਬੁਲਟ ਉਹ, ਇੱਧਰ ਆ ਗਿਆ ਬੁਲਟ ਉਹ।
ਸਰ, ਅੱਜ ਨਾਕਾ ਲਾ ਕੇ ਖੜੇ ਲੱਕੜ ਮੰਡੀ ਚੌਕ, ਕੀ ਕਹਿਣਾ ਹੈ?
ਸਾਡਾ ਰੈਗੂਲਰ ਨਾਕਾ ਹੁੰਦਾ ਹੈ। ਕਈ ਵਾਰੀ ਟਾਹਲੀ ਵਾਲੇ ਚੌਕ ਹੁੰਦਾ ਆ, ਕਈ ਵਾਰੀ ਗਗਨ ਚੌਕ ਹੁੰਦਾ ਆ, ਕਈ ਵਾਰੀ ਗੁਰਦੁਆਰਾ ਸਾਹਿਬ ਦੇ ਮੂਹਰੇ ਲਾਇਆ ਹੁੰਦਾ ਆ। ਅੱਜ ਅਸੀਂ ਲੱਕੜ ਮੰਡੀ ਚੌਕ ਨਾਕਾ ਲਾਇਆ ਸੀ, ਕਿਉਂਕਿ ਆਹ ਰੋਡ ਅਸੀਂ ਸ਼ਹਿਰ ਦੇ ਵਿੱਚ ਵਨ ਵੇ ਕੀਤਾ ਆ।
ਠੀਕ ਹੈ।
ਠੰਡ ਦੇ ਕਾਰਨ ਲੋਕਾਂ ਨੂੰ ਜਿਹੜਾ ਆ ਗੱਡੀਆਂ ਇੱਕ ਦੂਜੇ ਨਾਲ ਫਸਾ ਕੇ ਖੜ੍ਹ ਜਾਂਦੇ, ਬਹੁਤ ਪਰੇਸ਼ਾਨੀ ਹੁੰਦੀ ਹੈ। ਇਸ ਕਰਕੇ ਇਹਨੂੰ ਜਿਹੜਾ ਆ ਵਨ ਵੇ ਕਰਤਾ ਤੇ ਜਿਹੜਾ ਵੀ ਕਿਸੇ ਵੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜਿਹੜੇ ਟ੍ਰਿਪਲ ਰਾਈਡਿੰਗ ਵਾਲੇ ਤੇ ਵਿਦਆਊਟ ਨੰਬਰ ਵਾਲੇ, ਉਹਨਾਂ ਦੇ ਚਲਾਨ ਕੀਤੇ ਗਏ। ਅੱਜ 10 ਚਲਾਨ ਅਸੀਂ ਟ੍ਰੈਫਿਕ ਦੇ ਕੀਤੇ।
ਸਰ, ਇਹ ਕਿੰਨੇ ਕਿੰਨੇ ਤੋਂ ਕਿੰਨੇ ਲਾਓਗੇ ਨਾਕਾ?
ਆਹ ਨਾਕਾ ਸ਼ਾਮ ਨੂੰ ਲੱਗਦਾ ਜੀ ਸਾਡਾ। ਪਬਲਿਕ ਜਿਸ ਟਾਈਮ ਦੀ ਸਟਾਰਟ ਹੋ ਜਾਂਦੀ ਹੈ, 4 ਵਜੇ, 5 ਵਜੇ, ਉਸ ਹਿਸਾਬ ਨਾਲ ਅਸੀਂ ਨਾਕਾ ਇੱਥੇ ਕਨਵਰਟ ਕਰ ਦਿੰਦੇ ਹਾਂ। ਜਿਵੇਂ ਕਿ 9 ਵਜੇ ਤੱਕ, 10 ਵਜੇ ਤੱਕ ਰਹੂਗੀ ਇੱਥੇ, ਉਨੇ ਵਜੇ ਤੱਕ ਆਪਣਾ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਇਹ ਜਿਹੇ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਾਂਗੇ ਵੀ ਜਿਹੜਾ ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੀ ਹੈ, ਤੁਹਾਡੇ ਕਰਕੇ ਕਈ ਵਾਰੀ ਗੱਡੀਆਂ ਫਸ ਜਾਂਦੀਆਂ, ਉਹਨੂੰ ਸਾਈਡ ਤੇ ਲਾਓ। ਜੇ ਵਨ ਵੇ ਅਸੀਂ ਕੀਤਾ ਹੈ ਤਾਂ ਵਨ ਵੇ ਦਾ ਇਸਤੇਮਾਲ ਕਰੋ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ। ਅਸੀਂ ਤਾਂ ਆਹੀ ਅਪੀਲ ਕਰਾਂਗੇ।